ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਗੁਰੂ ਹਰਸਹਾਇ ਵਿੱਚ ਵੱਖ-ਵੱਖ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਅਤੇ ਡਰੱਗ ਇੰਸਪੈਕਟਰ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਗੁਰੂ ਹਰਸਹਾਇ ਦੇ ਅਲੱਗ-ਅਲੱਗ ਮੈਡੀਕਲ ਚੈੱਕ ਕੀਤੇ ਗਏ ਨੇ ਅਤੇ ਹਦਾਇਤ ਕੀਤੀ ਗਈ ਹੈ ਕਿ ਹਰੇਕ ਮੈਡੀਕਲ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ ਹੋਣਾ ਚਾਹੀਦਾ ਹੈ ਅਤੇ ਸਰਕਾਰ ਦਾ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਹਰੇਕ ਮੈਡੀਕਲ ਸਟੋਰ ਵਾਲਾ ਸਾਥ ਦੇਵੇ। ਉੱਥੇ ਹੀ ਡੀਐਸਪੀ ਸਤਨਾਮ ਸਿੰਘ ਨੇ ਕਿਹਾ ਕਿ ਅਗਰ ਕਿਸੇ ਵੀ ਮੈਡੀਕਲ ਦੇ ਕੋਈ ਪਾਬੰਦੀਸ਼ੁਦਾ ਮੈਡੀਸਿਨ ਮਿਲਦੀ ਹੈ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਮੈਡਮ, ਕਿੱਦਾਂ ਦੀ ਚੈਕਿੰਗ ਸੀ ਅੱਜ ਗੁਰੂ ਸਾਹਿਬ ਦੇ ਵਿੱਚ?
ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਆਪਣੀ ਮੁਹਿੰਮ ਚੱਲ ਰਹੀ ਹੈ, ਤਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਪੁਲਿਸ ਟੀਮ ਨਾਲ ਮਿਲ ਕੇ ਇੱਥੋਂ ਦੇ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਹੈ। ਗੁਰੂ ਹਰਸਹਾਇ ਦੇ ਰੂਟੀਨ ਦੀ ਚੈਕਿੰਗ ਕੀਤੀ ਗਈ ਹੈ।
ਜਿੱਦਾਂ ਚੈਕਿੰਗ ਹੋਈ ਹੈ, ਕੁਝ ਮਿਲਿਆ?
ਨਹੀਂ ਜੀ, ਹਜੇ ਤੱਕ ਤਾਂ ਸਾਨੂੰ ਇਦਾਂ ਦੀ ਕੋਈ ਵੀ ਪਾਬੰਦੀਸ਼ੁਦਾ ਮੈਡੀਸਨ ਕੁਝ ਨਹੀਂ ਮਿਲੀ ਹੈ।
ਮੈਡਮ, ਕੈਮਰਿਆਂ ਦੀ ਗੱਲ ਕਰ ਰਹੇ ਹੋ, ਕੈਮਰੇ ਲਾਣੇ ਜ਼ਰੂਰੀ ਆ ਹਰੇਕ ਮੈਡੀਕਲ?
ਹਾਂਜੀ, ਜ਼ਰੂਰੀ ਹੋ ਗਏ ਹੋਏ ਆ ਕੈਮਰੇ ਲਗਾਣੇ, ਠੀਕ ਹੈ। ਚਾਈਲਡ
ਕੀ ਹਦਾਇਤ ਕਰਨਾ ਚਾਹੁੰਦੇ ਹੋ ਮੈਡਮ ਮੈਡੀਕਲ ਸਟੋਰਾਂ ਵਾਲਿਆਂ ਨੂੰ?
ਮੇਰੀ ਤਾਂ ਸਿਰਫ ਇਹੀ ਹਦਾਇਤ ਹੈ, ਇੱਕ ਤਾਂ ਇਹਨਾਂ ਦੇ ਫਾਰਮਾਸਿਸਟ ਪ੍ਰੈਜ਼ੈਂਟ ਹੋਣੇ ਚਾਹੀਦੇ ਆ ਸ਼ਾਪਸ ਤੇ, ਠੀਕ ਹੈ, ਕੈਮਰਾਜ਼ ਇੰਸਟਾਲਡ ਹੋਣ, ਚੱਲਦੇ ਹੋਣ, ਵਰਕਿੰਗ ਕੰਡੀਸ਼ਨ ਵਿੱਚ ਹੋਣ, ਉਹਨਾਂ ਦੀ ਰਿਕਾਰਡਿੰਗਸ ਵੀ ਹੁੰਦੀਆਂ ਹੋਣ, H1 registers compulsory ਆ ਲੱਗੇ ਹੋਣੇ, ਔਰ ਕੋਈ ਵੀ ਸਮਾਨ ਇਹਨਾਂ ਨੇ ਖਰੀਦਣਾ ਜਾਂ ਵੇਚਣਾ, ਉਹ ਵਿਦ ਪ੍ਰਿਸਕ੍ਰਿਪਸ਼ਨ ਹੀ ਖਰੀਦਣ।
ਡੇਲੀ ਸਟਾਕ ਜਿਹੜਾ।
ਹਾਂ, ਸਟਾਕ ਮੇਨਟੇਨ ਕਰਨ ਔਰ ਪਰਚੇਜ਼ ਬਿੱਲ ਤੇ ਖਰੀਦਣ, ਸੇਲ ਰਿਕਾਰਡ ਕੱਟ ਕੇ, ਬਿੱਲਸ ਕੱਟ ਕੇ ਹੀ ਸਮਾਨ ਨੂੰ ਵੇਚਣ। ਪ੍ਰੋਪਰ ਇੰਸਟਰਕਸ਼ਨ ਜੋ ਵੀ ਡਰੱਗ ਡਿਪਾਰਟਮੈਂਟ ਦੀਆਂ ਫੋਲੋ ਕਰਨ।
ਹਾਂਜੀ ਸਰ, ਅੱਜ ਚੈਕਿੰਗ ਕਰੀ ਗਈ ਮੈਡੀਕਲ ਸਟੋਰਾਂ ਦੀ, ਡਰੱਗ ਇੰਸਪੈਕਟਰ ਮੈਡਮ ਪਹੁੰਚੇ ਹੈਗੇ ਆ, ਕੁਝ ਮਿਲਿਆ ਸਮਾਨ ਜਾਂ ਯੁੱਧ ਨਸ਼ਿਆਂ ਵਿਰੋਧੀ ਇੱਕ ਮੁਹਿੰਮ ਸੀ ਇਹ?
ਹਾਂਜੀ, ਬਿਲਕੁਲ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਮੱਦੇਨਜ਼ਰ ਬਾਹੁਕਮ ਐਸਐਸਪੀ ਸਾਹਿਬ ਸਾਡੇ ਫਿਰੋਜ਼ਪੁਰ, ਉਹਨਾਂ ਦੇ ਹਦਾਇਤਾਂ ਤੇ ਅਸੀਂ ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਸਾਡੇ ਨਾਲ ਮੈਮ ਡਰੱਗ ਇੰਸਪੈਕਟਰ ਵੀ ਹੈਗੇ ਆ, ਐਸਐਚਓ ਗੁਰੂ ਹਰਸਹਾਇ ਵੀ ਨੇ। ਅੱਜ ਅਸੀਂ ਸਾਰੇ ਮੈਡੀਕਲ ਸਟੋਰਾਂ ਦੀ ਜਿਹੜੀ ਹੈ ਚੈਕਿੰਗ ਕਰ ਰਹੇ ਹਾਂ।
ਕੀ ਹਦਾਇਤਾਂ ਜਿਹੜੀਆਂ ਇਹਨਾਂ ਨੂੰ ਕੀਤੀਆਂ ਗਈਆਂ ਸਟੋਰਾਂ ਵਾਲਿਆਂ ਨੂੰ?
ਸਟੋਰ ਵਾਲਿਆਂ ਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਇਹ ਵੀ ਸਰਕਾਰ ਦਾ ਸਹਿਯੋਗ ਕਰਨ, ਤਾਂ ਕਿ ਇਹ ਕੋਈ ਲੁਕੋ ਕੇ ਜਾਂ ਪਰਦੇ ਨਾਲ ਰੱਖ ਕੇ ਕੋਈ ਇਹੋ ਜਿਹੀਆਂ ਮੈਡੀਕਲ ਜਿਹੜੀਆਂ ਨਸ਼ੇ ਨੇ ਉਹ ਨਾ ਵੇਚਣ। ਅਗਰ ਇਹ ਇੱਦਾਂ ਦਾ ਸਹਿਯੋਗ ਕਰਦੇ ਨੇ ਤਾਂ ਮੰਨਿਆ ਜਾਵੇਗਾ ਕਿ ਇਹ ਵੀ ਪੰਜਾਬ ਸਰਕਾਰ ਦਾ ਜਾਂ ਬਰਬਾਦੀ ਤੋਂ ਬਚਾਉਣ ਲਈ ਲੋਕਾਂ ਦਾ ਸਾਥ ਕਰ ਰਹੇ ਨੇ।